ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਜੋ ਆਪਾਂ ਬਾਬਾ ਜੀ ਦੀ ਵੀਡੀਓ ਬਣਾ ਕੇ ਪਾਈ ਸੀ ਤੇ ਉਸ ਵੀਡੀਓ ਤੇ ਬਹੁਤ ਜਣੇ ਸਵਾਲ ਆਏ ਸੀ ਵੀ ਪਾਠ 'ਚ ਮਨ ਨਹੀਂ ਟਿਕਦਾ ਜਾਂ ਕੁਝ ਹੋਰ ਵੀ ਗੱਲਾਂ ਸੀ, ਤੇ ਉਸ ਗੱਲਾਂ ਬਾਰੇ ਅੱਜ ਬਾਬਾ ਜੀ ਨੂੰ ਪੁੱਛਾਂਗੇ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਬਾਈ।
ਬਾਬਾ ਜੀ, ਸਭ ਤੋਂ ਪਹਿਲਾਂ ਸਵਾਲ ਆਇਆ ਵੀ ਪਾਠ ਵਿੱਚ ਮਨ ਨਹੀਂ ਲੱਗਦਾ।
ਅੱਛਾ।
ਵੀ ਇਸ ਬਾਰੇ ਦੱਸੋ ਤੁਸੀਂ।
ਠੀਕ ਹੈ। ਪਾਠ ਦੇ ਵਿੱਚ ਮਨ ਭਾਈ ਪਹਿਲੇ ਗੇੜੇ ਤਾਂ ਐ ਹੁੰਦਾ ਵੀ ਕਿੰਨਾ ਕੁ ਟਾਈਮ ਹੋ ਗਿਆ। ਪਹਿਲਾਂ ਪਹਿਲਾਂ ਜਦੋਂ ਥੋੜਾ ਸਮਾਂ ਹੁੰਦਾ, ਜਿਵੇਂ ਆਪਾਂ ਬਲਦ ਨੂੰ ਹਾਲੀ ਕੱਢਦੇ ਆਂ, ਉਹ ਕਿਤੇ ਇੱਧਰ ਨੂੰ ਲੈ ਕੇ ਭੱਜਦਾ, ਕਿਤੇ ਇੱਧਰ ਨੂੰ ਲੈ ਕੇ ਭੱਜਦਾ, ਅਖੀਰ ਨੂੰ ਹੌਲੀ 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 ਉਹ ਸਹੀ ਤੁਰਨ ਲੱਗਦਾ। ਜੋ ਪੱਕੇ ਬਲਦ ਨਾਲ ਜੋੜਦੇ ਆ ਫਿਰ ਉਹਨੂੰ, ਫਿਰ ਸਹੀ ਤੁਰਨ ਲੱਗਦਾ। ਦੂਜਾ ਨੰਬਰ ਇਹ ਹੋ ਜਾਂਦਾ ਵੀ ਕਈ ਵਾਰੀ ਅਸੀਂ ਸਮੇਂ ਦੀ ਚੋਣ ਗਲਤ ਕਰ ਲੈਂਦੇ ਹਾਂ।
ਹਾਂਜੀ।
ਵੀ ਸਮਾਂ ਸਹੀ ਨਹੀਂ ਹੁੰਦਾ। ਸਮਾਂ ਸਹੀ ਤੁਹਾਨੂੰ ਦੱਸ ਦਿੰਦੇ ਆ ਵੀ 2 ਤੋਂ ਲੈ ਕੇ 4 ਤੱਕ ਅੰਮ੍ਰਿਤ ਵੇਲਾ, ਸੱਚ ਨਾਮ ਵਡਿਆਈ ਵਿਚਾਰ। ਅੰਮ੍ਰਿਤ ਵੇਲਾ ਸਭ ਤੋਂ ਵੱਡਾ ਹੈ।
ਹਾਂਜੀ।
ਨਾਮ ਜਪਣ ਦਾ। ਤੀਜਾ, ਚੰਗੇ ਲੋਕਾਂ ਦੀ ਸਤਸੰਗ ਹੋਣੀ ਜ਼ਰੂਰੀ ਹੈ। ਚੰਗੀ ਸੰਗਤ ਬਿਨਾਂ ਇਹਨੂੰ ਚੰਗੀ ਰੰਗਤ ਚੜ੍ਹਦੀ ਨਹੀਂ।
ਹਾਂਜੀ, ਵੀ ਸੁਬਾਹ ਤੁਸੀਂ ਆਖੀ ਜਾਓ ਵੀ ਅਸੀਂ ਨਾਮ ਜਪਦੇ ਆਂ ਤੇ ਸਾਰਾ ਦਿਨ ਤੁਸੀਂ ਮਾੜੇ ਕਰਮ ਕਰੀ ਜਾਓ।
ਮਾੜੀ ਸੰਗਤ ਕਰੀ ਜਾਓ, ਝੂਠ ਬੋਲੀ ਜਾਓ, ਨਿੰਦਿਆ ਕਰੀ ਜਾਓ, ਫਿਰ ਬਈ ਰਾਤ ਨੂੰ ਵੀ ਮਨ ਉਹੇ ਜਿਹਾ ਹੀ ਹੋ ਜਾਂਦਾ। ਹਾਂਜੀ। ਫਿਰ ਨਹੀਂ ਖੜਦਾ ਇਹ।
ਠੀਕ ਹੈ ਜੀ, ਇੱਕ ਇਹ ਹੋ ਗਿਆ ਤੇ ਦੂਜਾ ਹੋ ਗਿਆ ਵੀ ਆਪਾਂ ਨੂੰ ਜੇ ਹਜੇ ਦਿਨ ਹੀ ਦੋ ਚਾਰ ਹੋਏ ਆ, ਤਾਂ ਮਨ ਫਿਰ ਹੌਲੀ ਹੌਲੀ ਟਿਕਣਾ ਸ਼ੁਰੂ ਹੋਣਾ।
ਹਾਂ, ਇਹ ਜਿਵੇਂ ਕੋਈ ਉਹ ਬਲਦ ਵਾਲੀ ਗੱਲ ਰੱਖ ਲਓ ਜਾਂ ਕੋਈ ਆਪਾਂ ਬਾਹਰੋਂ ਅਵਾਰਾ ਪਸ਼ੂ ਲਿਆ ਕੇ ਕਿੱਲੇ ਤੇ ਬੰਨ੍ਹ ਲਿਆ, ਉਹ ਜਦੋਂ ਇੰਨਾ ਖੁੱਲ੍ਹਾ ਚਰਦਾ ਤੁਰਿਆ ਫਿਰਿਆ ਚਾਰ ਚੁਫੇਰੇ, ਤੇ ਇੱਕਦਮ ਕਿੱਲੇ ਤੇ ਤਾਂ ਉਹ ਗੇੜੇ ਖਾਊਗਾ ਹੀ ਕੁਝ ਦਿਨ ਤਾਂ ਉਹ।
ਹਾਂਜੀ।
ਹੌਲੀ ਹੌਲੀ ਟਿਕ ਜੂ।
ਕਿਉਂਕਿ ਜਦੋਂ ਬੱਚਾ ਜੰਮਦਾ ਤੇ ਤੁਰਨ ਵੀ ਹੌਲੀ ਹੌਲੀ ਸਿੱਖਦਾ, ਪਹਿਲਾਂ ਰੇੜਦਾ। ਹਾਂ, ਇਹੀ ਗੱਲ ਹੋ ਗਈ।
ਸਹੀ ਗੱਲ।
ਤੇ ਦੂਜਾ ਬਾਬਾ ਜੀ ਕਹਿੰਦੇ ਨਫੇ ਨੁਕਸਾਨ ਵਾਲੀ ਗੱਲ ਜੋੜਨ ਲੱਗ ਜਾਂਦੇ ਆ ਵੀ ਸਾਡੀ ਕੋਈ ਮੰਨਤ ਸੀ, ਸਾਡੇ ਨੁਕਸਾਨ ਹੋਣ ਲੱਗ ਗਏ। ਉਸ ਚੀਜ਼ ਬਾਰੇ ਬਾਬਾ ਜੀ ਦੱਸ ਦਿਓ ਥੋੜਾ ਜਿਹਾ।
ਹਾਂ ਹਾਂ, ਉਹ ਸਾਡਾ ਮਨ ਹੈ ਨਾ ਜਿਹੜਾ, ਉਹ ਮਨ ਦੇ ਵਿੱਚ ਸਾਡੇ ਗੱਲ ਖੁੱਭੀ ਹੁੰਦੀ ਹੈ ਅੰਦਰ।
ਹਾਂਜੀ।
ਵੀ ਆਹ ਨੁਕਸਾਨ ਨਾ ਹੋ ਜੇ, ਆਹ ਨੁਕਸਾਨ ਨਾ ਹੋ ਜੇ।
ਹਾਂਜੀ।
ਆਹ ਨੁਕਸਾਨ ਨਾ ਹੋ ਜੇ, ਉਦੋਂ ਹੁੰਦਾ ਹੀ ਲਾਜ਼ਮੀ ਹੈ, ਕੁਦਰਤੀ ਗੱਲ ਹੈ।
ਸੋਚਣ ਤੇ ਹੈ।
ਸੋਚਣ ਤੇ ਹੈ। ਕਿਉਂਕਿ ਇੱਕ ਮੈਂ ਤੁਹਾਨੂੰ ਛੋਟੀ ਜਿਹੀ ਕਹਾਣੀ ਸੁਣਾਉਣਾ ਹੈ ਵੀ ਇੱਕ ਬੁੜ੍ਹੀ ਦੇ ਕੋਈ ਬੱਚੇ ਨਹੀਂ ਬਚਦੇ ਸੀ।
ਹਾਂਜੀ।
ਉਹ ਕਿਸੇ ਫਕੀਰ ਕੋਲੇ ਗਿਆ, ਕਹਿੰਦਾ, ਬਾਬਾ, ਸਾਡੇ ਬੱਚੇ ਨਹੀਂ ਬਚਦੇ।
ਹਾਂਜੀ।
ਤੇ ਕੋਈ ਇਲਾਜ ਦੱਸੋ। ਤੇ ਉਹਨੇ ਆ ਕੇ ਵੇਖਿਆ ਤਾਂ ਉਹਨੇ ਵੇਖਿਆ ਵੀ ਜਿਹੜੀ ਇਹਦੇ ਘਰ ਵਾਲੀ ਹੈ, ਉਹਦੀ ਸੁਰਤੀ ਬੱਚਿਆਂ ਦੇ ਵਿੱਚ ਜਿਹੜੇ ਮੌਤ ਵਾਲੇ ਦਿਨ ਹੁੰਦੇ ਸੀ, ਉਹਨਾਂ ਤੇ ਸੁਰਤੀ ਲੱਗੀ ਹੋਈ ਸੀ ਵੀ ਇੰਨਾ ਟਾਈਮਾਂ ਦੇ ਵਿੱਚ ਆ ਕੇ ਮੌਤ ਆਊਗੀ, ਉਹੀ ਟਾਈਮ ਫੇਰ ਆ ਗਿਆ, ਉਹੀ ਟਾਈਮ ਫੇਰ ਆ ਗਿਆ।
ਹਾਂਜੀ।
ਉਹ ਮੌਤ ਹੋ ਜਾਂਦੀ ਹੈ। ਉਹ ਉਹਦੇ ਘਰ ਵਾਲੀ ਨੂੰ ਆਖਣ ਲੱਗੇ ਵੀ ਤੂੰ ਐਂ ਕਰੀਂ, ਜਦੋਂ ਬੱਚਾ ਪੈਦਾ ਹੋਵੇ ਤੇ ਤੂੰ ਘਰੋਂ ਉੱਠ ਜੀਂ।
ਹਾਂਜੀ।
ਘਰ ਵਾਲੀ ਨੂੰ ਬਿਨਾਂ ਦੱਸੇ। ਉਹ ਭਾਈ ਬੱਚਾ ਹੋ ਗਿਆ, ਬੱਚਾ ਹੋ ਗਿਆ ਤੇ ਭਾਈ ਉਹ ਜਦੋਂ ਦਾਈ ਬਾਹਰ ਵਧਾਈਆਂ ਦੇਣ ਨਿਕਲੀ ਤੇ ਉਹਦੇ ਘਰ ਵਾਲੇ ਨੂੰ ਕਿ ਉਹਦੇ ਘਰ ਵਾਲਾ ਹੈ ਨਾ।
ਹਾਂਜੀ।
ਉਹਨੇ ਰੌਲਾ ਪਾਤਾ ਵੀ ਇਹਦੇ ਘਰ ਵਾਲਾ ਕਿੱਧਰ ਗਿਆ? ਬੁੜੀ ਤਾਂ ਵੇਖ ਜਾਪੇ 'ਚ ਹੈ, ਬੱਚਾ ਹੋਇਆ ਹੈ, ਤੇ ਮੈਂ ਵਧਾਈ ਦੇਣੀ ਸੀ ਤੇ ਮੈਂ ਵਧਾਈਆਂ ਦੇਈ ਜਾਂਦੀ ਹਾਂ ਤੇ ਬੰਦਾ ਹੀ ਇਹਦੇ ਘਰ ਵਾਲਾ ਪਤਾ ਨਹੀਂ ਕਿੱਧਰ ਨਿਕਲ ਗਿਆ।
ਹਾਂਜੀ।
ਤੇ ਉਹਨੂੰ ਵੀ ਦੱਸਤਾ, ਭਾਈ ਤੇਰੇ ਤਾਂ ਘਰ ਵਾਲਾ ਹੀ ਨਹੀਂ ਆਉਂਦਾ ਤੇ ਮੈਂ ਤਾਂ ਵਧਾਈ ਲੈਣੀ ਸੀ। ਭਾਈ ਹੋਰ ਬੁੜੀਆਂ ਇਕੱਠੀਆਂ ਹੋ ਗਈਆਂ। ਉਹ ਕੀ ਹੋਇਆ, ਉਹਦੀ ਸੁਰਤੀ ਇਹੋ ਜਿਹੀ, ਉਹ ਉਧਰੋਂ ਬੱਚੇ ਵਾਲੇ ਪਾਸਿਓਂ ਪੱਟੀ ਗਈ ਤੇ ਬੰਦੇ ਮਗਰ ਲੱਗ ਗਈ।
ਹਾਂਜੀ।
3 ਮਹੀਨਿਆਂ ਬਾਅਦ ਉਹਨੂੰ ਦੱਸਿਆ ਸੀ ਫਕੀਰ ਨੇ ਵੀ 3 ਮਹੀਨਿਆਂ ਬਾਅਦ ਤੂੰ ਆਉਣਾ ਵਾਪਸ। ਜਦੋਂ 3 ਮਹੀਨਿਆਂ ਬਾਅਦ ਉਹ ਵਾਪਸ ਆਇਆ, ਘਰ ਵਾਲੀ ਆਖਣ ਲੱਗੀ, ਭਲਿਆ ਮਾਨਸਾ, ਤੈਨੂੰ ਮੈਂ ਕੁਛ ਆਖਿਆ ਨਾ, ਵੇਖਿਆ ਨਾ, ਲੜੇ ਨਾ, ਝਗੜੇ ਨਾ, ਤੂੰ ਹੀ ਘਰੋਂ ਭੱਜ ਗਿਆ।
ਹਾਂਜੀ।
ਉਹਦਾ ਬਸ ਰੌਲਾ ਆਹੀ ਹੈ, ਜਾਊਂਗਾ ਮੈਂ ਦੁਬਾਰੇ ਫੇਰ ਵੀ। ਉਹਨੂੰ ਐਂ ਸੀ ਵੀ ਜੇ ਫੇਰ ਸੁਰਤੀ ਲੱਗਣ ਲੱਗੀ ਤਾਂ ਉਹੀ ਗੱਲ ਉਹਨੇ ਫੇਰ ਕਹਿਤੀ।
ਹਾਂਜੀ।
ਕਹਿੰਦਾ ਜਾਊਂ ਮੈਂ ਦੁਬਾਰੇ ਫੇਰ ਵੀ, ਆਹੀ ਤਾਂ ਰੌਲਾ ਹੈ, ਆਹੀ ਗੱਲ ਹੈ।
ਹਾਂਜੀ, ਵੀ ਉਹਦੀ ਸੁਰਤੀ ਮੰਨ ਲਓ ਉਹ ਸੋਚਣ ਲੱਗ ਜਾਂਦੀ ਸੀ ਵੀ ਬੱਚਾ ਮਰੂਗਾ, ਬੱਚਾ ਮਰੂਗਾ।
ਉਹਦੀ ਸੁਰਤੀ ਮਾਰ ਦਿੰਦੀ।
ਹਾਂਜੀ, ਉਹ ਪੱਟ ਕੇ ਸੁਰਤੀ ਉਧਰ ਲੱਗ ਗਈ ਉਹਦੀ ਵੀ ਉਹ ਗਵਾਚ ਗਿਆ ਤੇ ਉਧਰ ਐਂ ਹੋ ਗਿਆ।
ਸੁਰਤੀ ਤਾਂ ਇੱਕ ਪਰਮਾਤਮਾ ਨੂੰ ਪੈਦਾ ਕਰ ਲੈਂਦੀ ਹੈ। ਹਾਂਜੀ। ਤੇ ਸੁਰਤੀ ਨੂੰ ਮਾਰਨਾ ਕੀ ਔਖਾ ਹੈ?
ਹਾਂਜੀ। ਬਾਬਾ ਜੀ, ਇੱਕ ਤੁਸੀਂ ਗੱਲ ਆਖੀ ਸੀ ਵੀ ਨਫੇ ਨੁਕਸਾਨ ਵਾਲੀ।
ਹਾਂਜੀ।
ਉਹ ਗੱਲ ਤੇ ਸਾਨੂੰ ਥੋੜਾ ਜਿਹਾ ਲੱਗਿਆ ਵੀ ਆਪਾਂ ਨੂੰ ਉਵੇਂ ਸੋਚਣਾ ਨਹੀਂ ਚਾਹੀਦਾ ਨਾ ਵੀ ਨਫਾ ਨੁਕਸਾਨ ਉਹ ਸੋਚਣ ਤੇ ਹੁੰਦਾ ਸਾਰਾ।
ਹਾਂ ਹਾਂ।
ਤੇ ਤੁਸੀਂ ਇਸ ਬਾਰੇ ਵੀ ਥੋੜਾ ਜਿਹਾ ਦੱਸ ਦਿਓ ਹੋਰ।
ਦੇਖੋ, ਐਂ ਨਾ ਹਰੇਕ ਚੀਜ਼ ਦਾ ਜੋੜਾ ਹੈ, ਜਿਵੇਂ ਦਿਨ ਤੇ ਰਾਤ ਹੈ।
ਹਾਂਜੀ।
ਸਰਦੀ ਤੇ ਗਰਮੀ ਹੈ, ਠੀਕ ਹੈ।
ਹਾਂਜੀ।
ਤੇ ਨਫਾ ਤੇ ਟੋਟਾ, ਬਿਮਾਰੀ, ਤੰਦਰੁਸਤੀ, ਗਰੀਬੀ, ਅਮੀਰੀ, ਇਹ ਸਾਰੀ ਚੀਜ਼ ਦੇ ਜੋੜੇ ਆ, ਕਿਤੇ ਕੋਈ ਆ ਗਿਆ, ਕਿਤੇ ਕੋਈ ਆ ਗਿਆ।
ਹਾਂਜੀ। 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 ਹਾਂਜੀ।
ਇਹਦੇ ਦੇ ਵਿੱਚ ਘਬਰਾਉਣਾ ਵੀ ਨਹੀਂ ਚਾਹੀਦਾ।
ਹਾਂਜੀ, ਕਿਸੇ ਤੇ ਪਹਿਲਾਂ ਉਹ ਆ ਜਾਂਦਾ ਹੈ, ਬਾਅਦ ਚ ਚੰਗੀ ਆ ਜਾਂਦੀ ਹੈ, ਕਿਸੇ ਤੇ ਪਹਿਲਾਂ ਚੰਗੀ ਆ ਜਾਂਦੀ ਹੈ, ਹਾਂਜੀ।
ਕਿਸੇ ਤੇ ਮਗਰੋਂ ਆ ਜਾਂਦਾ ਹੈ। ਬਸ ਸਭ ਤੋਂ ਵੱਡੀ ਚੀਜ਼ ਮੈਂ ਤੁਹਾਨੂੰ ਕਹਿਣਾ ਵੀ ਦਇਆ ਦ੍ਰਿਸ਼ਟੀ ਰੱਖੋ।
ਹਾਂਜੀ।
ਦਇਆ ਧਰਮ ਦਾ ਮੂਲ ਹੈ।
ਹਾਂਜੀ।
ਸਭ ਤੋਂ ਵੱਡੀ ਦਇਆ ਹੈ। ਪੰਜਾਂ ਪਿਆਰਿਆਂ ਦੇ ਵਿੱਚ ਜੇ ਉੱਠਿਆ ਸੀ, ਸਭ ਤੋਂ ਪਹਿਲਾਂ ਦਇਆ ਸਿੰਘ ਹੀ ਉੱਠਿਆ ਸੀ।
ਹਾਂਜੀ।
ਤੇ ਦਇਆ ਹਰੇਕ ਤੇ, ਸਭ ਤੋਂ ਜੀਵ ਜੰਤੂ ਤੇ, ਦੂਜੇ ਦਾ ਚੰਗਾ ਸੋਚੋ ਵੀ ਜੇ ਸਾਡਾ ਚੰਗਾ ਹੋਵੇ ਨਾ ਤਾਂ ਦੂਜੇ ਦਾ ਵੀ ਚੰਗਾ ਹੋਵੇ।
ਹਾਂਜੀ।
ਕਿਸੇ ਪ੍ਰਤੀ ਮਾੜੀ ਸੋਚ ਨਾ ਰੱਖੋ।
ਹਾਂਜੀ।
ਤਾਂ ਫਿਰ ਤੁਹਾਡਾ ਵੀ ਚੰਗਾ ਹੋਊਗਾ।
ਹਾਂਜੀ।